ਸਰ ਸ੍ਰੀ ਅਕਾਲ ਕੀ ਨਾਈ ਬੱਦਾ ਬਲਵੀ ਸਿੰਘ ਚੇਰਮੈਨ ਕੀ ਕਹਿਣਾ ਚਾਹਦੇ ਜੀ ਅੱਜ ਇੱਥੇ ਕੱਤਰ ਵਿੱਚੋਂ ਕਿਸ ਭਰਾ ਇੱਥੇ ਜੀ ਸਾਡੇ ਚੌਂਕੀ ਦੇ ਵਿੱਚ ਅਨਚਾਰ ਤੇ ਸਰਦਾਰ ਬਲਵਿੰਦਰ ਸਿੰਘ ਲਾਇਆ ਗਿਆ ਵਾ ਤੇ ਉਹਨਾਂ ਤੇ ਆਉਣ ਤੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਇਆ ਤੇ ਇਹ ਆਪੇ ਸਾਨੂੰ ਬੜੀ ਆਸ ਆ ਕਿ ਨੌਜਵਾਨ ਮੁੰਡਾ ਵਾ ਤੇ ਜਿਹੜਾ ਲਾਲੋ ਜਿੱਤਰਾ ਨਸ਼ੇ ਦਾ ਦੂਜਾ ਤੀਜਾ ਵਾ ਇਹੋ ਜੇ ਨੌਜਵਾਨ ਹੀ ਠੱਲ ਪਾ ਸਕਦੇ ਆ ਬੜੀਆਂ ਹੱਤਾਂ ਵਾਂਪੀ ਸਾਡੇ ਪਿੰਡ ਦੇ ਵਿੱਚ ਚੰਗੇ ਕੰਮ ਕਰਕੇ ਤੇ ਵਧੀਆ ਪ੍ਰਤਾਪ ਸਿੰਘ ਜੀ ਬਲਾਕ ਪ੍ਰਧਾਨ ਆ ਮਾਦਮ ਕੀ ਕਹਿਣਾ ਚਾਹੁੰਦੇ ਜੋ ਅੱਜ ਚੌਂਕੀ ਸਭਰਾ ਦੇ 70 ਹੋ ਗਏ ਅੱਜ ਹੀ ਸਾਡੇ ਪਿੰਡ ਸਭਰਾ ਚੌਂਕੀ ਦੇ ਸਰਦਾਰ ਕੁਲਵਿੰਦਰ ਸਿੰਘ ਨੇ ਤਿਆਰ ਸੰਭਾਲਿਆ ਚੌਂਕੀ ਦਾ ਜੀ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਆ ਸਭਰਾ ਪਹੁੰਚਣ ਦੇ ਅਸੀਂ ਆਸ ਕਰਦੇ ਆ ਕਿ ਇਹ ਜਿੰਨੀਆਂ ਮੁਸ਼ਕਲਾਂ ਹੈਗੀਆਂ ਸਭ ਹਾਰੀਆਂ ਉਹ ਸਾਡੀਆਂ ਹੱਲ ਕਰਨਗੇ ਜੀ ਬਹੁਤ ਨੌਜਵਾਨ ਵੀਰਾਂ ਨੌਜਵਾਨਾਂ ਦੇ ਸਾਨੂੰ ਲੋੜ ਆ ਇਹ ਕਰਕੇ ਅਸੀਂ ਆਸ ਕਰਦੇ ਆਂ ਕਿ ਸਾਡੇ ਤੇ ਲਿਆ ਬਹੁਤ ਵਧੀਆ ਲੱਗਾ ਜੀ ਹਾਂਜੀ ਇਹ ਸਾਰਾ ਸਮਾਗ ਬਿਠਾ ਗਿਆ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਧੰਨਵਾਦ ਬਹੁਤ ਵਧੀਆ ਜੀ ਤੇ ਦੂਜੀ ਗੱਲ ਇਹ ਆ ਜੀ ਮੈਂ ਚੰਕੀ ਸਬਦਾਨ ਕੇ ਬਹੁਤ ਕੇ ਬਹੁਤ ਵਧੀਆ ਲੱਗਾ ਪਰ ਮੈਂ ਇੱਕ ਨਾਲ ਹੀ ਨਸ਼ੇ ਵਾਲਿਆਂ ਨੂੰ ਕਾਰਨ ਕਰਤਾ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਆਪਣਾ ਕੰਮ ਬੰਦ ਕਰ ਦੇ ਤੇ ਮੁੜ ਕੇ ਨਾ ਕਦੇ ਕਿ ਸਾਡੇ ਨਾਲ ਉਸ ਦੀ ਜੱਜ ਕੀਤੀ। ਇਤੋਂ ਤੱਕ ਇਹਨਾਂ ਨੂੰ ਬਾਅਦ ਵਿੱਚ ਦਿੰਦਾ। ਸਰ ਉਸ ਤੋਂ ਪਹਿਲਾਂ ਇੱਥੇ ਹੁੰਦੇ ਦੀ ਨਜੇ ਦੀ ਓਰ ਲੋਜ ਨਾਲ ਤੇ ਹੈ ਦੀ ਓਰ। ਸਰ ਉਹਨਾਂ ਕੌਮਾਂ ਦੇ ਸਮਝਦੇ ਸੀ ਨਾ ਇਹ। ਇਹਨਾਂ ਦੇ ਹੀ ਜ਼ਿਆਦਾ ਤਾਂ ਨਹੀਂ ਆ ਰਹੀਆਂ ਜੀ। ਜੋਕਰ ਮੁਤਾਬਕ ਇਹਨਾਂ ਨੇ ਸਭ ਕੁਝ ਕਰ ਰਹੇ ਆਂ ਵੀਡੀਓ ਦੇ ਨਜ਼ੀਰ ਤੇ ਸਦਾਗਰ ਇਹਨਾਂ ਦੇ ਪੂਰੀ ਜੋਤ ਪੰਜਾਬ ਸਰਕਾਰ ਲੋਕਾਂ ਨੂੰ ਦਿੱਤਾ ਵਾ ਸਾਡੇ ਮਾਂ ਜੋ ਬੈਸਤੀ ਸਾਹਿਬ ਵੱਲੋਂ ਦਿੱਤਾ ਵਾ ਇਹਨਾਂ ਦੇ ਪੂਰੀ ਨਕੇਲ ਕੱਸੀ ਜਾਵੇਗੀ ਇਹਨਾਂ ਨੂੰ ਕੋਈ ਵੀ ਠਹਿਣੀ ਨਹੀਂ ਦਿੱਤੀ ਜਾਵੇ ਤੈਨੂੰ ਉਸ ਨਾਲ ਵੱਲੋਂ ਡੀਐਸ ਸਾਹਿਬ ਵੱਲੋਂ ਕਿਹੜੀ ਟਿਕੀਸਪੇਡ ਅਸਲਾ ਵੱਲੋਂ ਮਤਲਬ ਦੇਖ ਕੇ ਦਿੱਤਾ ਜਾਂ ਬਾਈ ਨਹੀਂ ਦੇਖ ਕੇ ਦਿੱਤਾ ਹੈ ਸਰਕਾਰ ਅਦੇ ਤੱਕ ਕੋਈ ਕਾਰਵਾਈ ਮੇਰੇ ਅਕੀ ਮੈਂ ਤਾਂ ਅੱਜ ਹੀ ਆਇਆ ਹਾਂ ਜਦੋਂ ਮੇਰੇ ਨੌਲੇਜ ਆ ਗਿਆ ਕਿ ਮੈਂ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ